ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਕਿ ਜਿਹੜੇ ਸਿੱਖ ਵੀਰ ਹੈ ਤੇ ਉਹ ਚਾਹੁੰਦੇ ਨਹੀਂ ਹੈ ਕਿ ਇੱਥੇ ਜੰਗ ਲੱਗੇ, ਉਹ ਚਾਹੁੰਦੇ ਆ ਕਿ ਅਮਨੋ ਇਮਾਨ ਹੋਵੇ, ਸਿਰਫ ਬਾਰਡਰ ਖੁੱਲ੍ਹ ਜਾਣ। ਮੈਂ ਕਹਿੰਦੀ ਹਾਂ ਇਹ ਬੜੀ ਵਧੀਆ ਵੀਡੀਓ ਹੈ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਇਹ ਬਹੁਤ ਜ਼ਰੂਰੀ ਸੀ, ਕਿਉਂ ਕਰਕੇ ਹਿੰਦੂਤਵਾ ਦੀ ਸਰਕਾਰ ਪਾਕਿਸਤਾਨ ਦੇ ਨਾਲ ਜੰਗ ਛੇੜਨਾ ਚਾਹੁੰਦੀ ਹੈ। ਜੇ ਜੰਗ ਛਿੜ ਗਿਆ ਤੇ ਇੱਕ ਪਾਸੇ ਹਿੰਦੂ ਕੌਮ ਹੈ, ਇੱਕ ਪਾਸੇ ਮੁਸਲਮਾਨ ਕੌਮ ਹੈ, ਉਹਦੇ ਵਿੱਚ ਸਿੱਖ ਕੌਮ ਹੈ। ਇਸ ਜੰਗ ਦੇ ਵਿੱਚ ਸਾਨੂੰ ਦੋਨੋਂ ਪਾਸਿਆਂ ਤੋਂ ਪੀਸਿਆ ਜਾ ਸਕਦਾ ਹੈ, ਜਿਹਦਾ ਮਤਲਬ ਹੈ ਕਿ ਹਮੇਸ਼ਾ ਦੇ ਲਈ ਜਿਹੜਾ ਹਿੰਦੂ ਕੌਮ ਦੇ ਵਿੱਚ ਕੰਡਾ ਹੈਗਾ, ਉਹ ਹਿੰਦੂ ਕੌਮ ਇਹ ਜੰਗ ਲਾ ਕੇ ਇਹ ਕੰਡਾ ਕੱਢਣਾ ਚਾਹੁੰਦੀ ਹੈ ਤੇ ਸਿੱਖਾਂ ਦਾ ਖ਼ਾਤਮਾ ਕਰਨਾ ਚਾਹੁੰਦੀ ਹੈ। ਸਾਡੀ ਪਾਰਟੀ ਸਮਝ ਗਈ ਹੈ ਇਸ ਦਲੀਲ ਨੂੰ ਤੇ ਅਸੀਂ ਅੱਗੇ ਨਹੀਂ ਇਸ ਨੂੰ ਚੜ੍ਹਨ ਦੇਣਾ। ਬੜੇ ਅਫਸੋਸ ਦੀ ਗੱਲ ਹੈ ਕਿ ਪਹਿਲਗਾਮ ਦੇ ਵਿੱਚ ਦੋ ਦਰਜਨ ਹਿੰਦੂ ਮਾਰੇ ਗਏ ਹੈ, ਪਰ ਸਾਡੇ ਹਿੰਦੁਸਤਾਨ ਦੀਆਂ ਇੰਟੈਲੀਜੈਂਸ ਏਜੰਸੀਆਂ ਏਡੀਆਂ ਤਕੜੀਆਂ, ਪਰ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਕਿ ਇਹ ਕਤਲ ਕਿਹਨੇ ਕੀਤੇ ਆ। ਬੇਸ਼ੱਕ ਰੌ ਖੁਫੀਆ ਮਹਿਕਮਾ ਹੋਵੇ, ਆਈਬੀ ਹੋਵੇ, ਸਪੈਸ਼ਲ ਫੋਰਸ ਹੋਵੇ, ਈਡੀ ਹੋਵੇ, ਸੀਬੀਆਈ ਹੋਵੇ, ਐਨਆਈਏ ਹੋਵੇ, BSF, CRP, CIS, RAF, ITBP, ਜਿਹੜੀਆਂ ਸਾਡੀਆਂ ਐਮਬਸੀਆਂ ਹੈਗੀਆਂ ਸਾਰੀਆਂ ਦੁਨੀਆ ਦੇ ਵਿੱਚ, ਉਹਦੇ ਵਿੱਚ ਰੌ ਦੇ ਵੀ ਅਫਸਰ ਹੈ, ਆਈਬੀ ਦੇ ਵੀ ਅਫਸਰ ਹੈ ਤੇ ਮਿਲਟਰੀ ਦੇ ਵੀ ਅਫਸਰ ਹੈਗੇ ਆ ਸਾਰੀਆਂ ਐਮਬੈਸੀਆਂ ਦੇ ਵਿੱਚ।
ਫਿਰ ਤੁਸੀਂ ਮੈਨੂੰ ਦੱਸੋ ਕਿ ਸਾਡੇ ਕੋਲੇ ਜਾਂ ਸਰਕਾਰ ਦੇ ਕੋਲੇ ਇਤਲਾਹ ਕਿਉਂ ਨਹੀਂ ਮਿਲੀ ਕਿ ਇਹ ਕੰਮ ਜਿਹੜਾ ਘਿਨਾਉਣਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਇਆ, ਇਹਨੂੰ ਰੋਕਿਆ ਕਿਉਂ ਨਹੀਂ ਗਿਆ? ਇੰਨਾ ਖਰਚਾ ਜਸੂਸ ਦੇ ਉੱਤੇ ਹੁੰਦਾ ਕਿ ਇਹਨਾਂ ਦੇ ਕੋਲੇ ਅਰਬਾਂ ਕਰੋੜਾਂ ਰੁਪਇਆਂ ਦੀਆਂ ਫੰਡ ਹੈਗੀ ਹੈ, ਪੈਸਾ, ਪਰ ਉਸ ਦਾ ਹਿਸਾਬ ਕਿਤਾਬ ਕੋਈ ਗੌਰਮੈਂਟ ਦੀ ਬ੍ਰਾਂਚ ਨਹੀਂ ਦੇਖਦੀ। ਔਰ ਇਹ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ, ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੈ। ਵੱਡੇ ਵੱਡੇ ਮੁਲਕ ਤੁਸੀਂ ਦੇਖੇ ਹੈ, ਅਮਰੀਕਾ, ਬਰਤਾਨੀਆ, ਇਹਨਾਂ ਦੀਆਂ ਖੁਫੀਆ ਏਜੰਸੀਆਂ ਆਪਣੀ ਆਪਣੀ ਪਾਰਲੀਮੈਂਟ ਨੂੰ ਜ਼ਿੰਮੇਵਾਰ ਹੁੰਦੀਆਂ। ਮੈਂ ਪਿਛਲੀ ਵਾਰੀ ਪਾਰਲੀਮੈਂਟ ਦੇ ਵਿੱਚ ਇਹੀ ਜ਼ਿਕਰ ਕੀਤਾ ਸੀ ਕਿ ਇਹ ਏਜੰਸੀਆਂ ਨੂੰ ਤੁਸੀਂ ਜ਼ਿੰਮੇਵਾਰ ਬਣਾਓ ਪਾਰਲੀਮੈਂਟ ਦੇ, ਪਰ ਇਹ ਮਨਾਹੀਆਂ ਕਰਦੀਆਂ। ਦੇਸ਼ ਦੀ ਰੱਖਿਆ ਤਾਂ ਕੀ ਕਰਨੀ ਸੀ, ਪਰ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਮਾਰੇ ਗਏ ਇਹਨਾਂ ਮਹੀਨਿਆਂ ਦੇ ਵਿੱਚ, ਇਹਨਾਂ ਦੇ ਵਿੱਚ ਇਹਨਾਂ ਸਾਰਿਆਂ ਦਾ ਹੱਥ ਸੀਗਾ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਤੋਂ ਲੈ ਕੇ ਉਹਦੇ ਹੋਮ ਮਿਨਿਸਟਰ ਅਮਿਤ ਸ਼ਾਹ, ਦੂਸਰਾ ਰਾਜਨਾਥ ਸਿੰਘ ਮਿਲਟਰੀ ਦਾ ਵਜ਼ੀਰ, ਜੈ ਸ਼ੰਕਰ ਵਿਦੇਸ਼ੀ ਮਾਮਲਿਆਂ ਦਾ ਵੀਰ, ਅਜੀਤ ਡੋਇਲ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ। ਅਮਰੀਕਾ ਨੇ ਕੱਲ੍ਹ ਹੀ ਨਵਾਂ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਮੌਕੂਫ ਕੱਢ ਦਿੱਤਾ, ਕਿਉਂ ਕਰਕੇ ਉਹ ਆਪਣੇ ਕੰਮ ਦੇ ਵਿੱਚ ਭਰਪੂਰ ਨਹੀਂ ਸੀਗਾ। ਪਰ ਇੱਥੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਕਿਉਂ ਕਰਕੇ ਆਰਐਸਐਸ ਦਾ ਪੱਕਾ ਨਿੱਕਰਧਾਰੀ ਹੈ, ਇਹ ਉਸੇ ਤੇ ਉਸੇ ਤਰ੍ਹਾਂ ਚੱਲਦਾ ਆਉਂਦਾ।
ਇਹਦੀ ਵੀ ਸਾਜ਼ਿਸ਼ ਹੈ ਸਾਰੀ, ਜਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਰੌ ਦਾ ਮੁਖੀ ਰਵੀ ਸਿਨਹਾ ਤੇ ਗੁਰਦਾਸਪੁਰ ਦਾ ਐਸਐਸਪੀ ਸਮਤ ਗੋਇਲ, ਜਿਹੜਾ ਬਾਅਦ ਦੇ ਵਿੱਚ ਰੌ ਦਾ ਮੁਖੀ ਬਣਿਆ, ਇਹਨਾਂ ਸਾਰਿਆਂ ਨੇ ਇਹ ਇੱਕ ਪਲਾਨ ਘਟੀ ਕਿ ਜਿਹੜੇ ਜਿਹੜੇ ਸਿੱਖ ਬਾਹਰ ਦੇ ਮੁਲਕਾਂ ਦੇ ਵਿੱਚ ਜਾਂ ਅੰਦਰ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਤੇ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਜਾਨੋਂ ਮਾਰ ਦਿੱਤਾ ਜਾਵੇ। ਉਹਨਾਂ ਵਿੱਚੋਂ ਤੁਸੀਂ ਦੇਖੋ, ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰਤਾ, ਰਿਪੂ ਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਾਰਤਾ, ਆਪਣੇ ਮੋਗੇ ਦੇ ਮੁੰਡੇ ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਤਾ, ਆਪਣੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਲਖਬੀਰ ਸਿੰਘ ਰੋਡੇ ਨੂੰ ਮਾਰਤਾ ਤੇ ਆਪਣੇ ਹਿੰਦੁਸਤਾਨ ਦੇ ਵਿੱਚ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ। ਆ ਹੁਣੇ ਹੁਣ ਹਰੀਨੌ ਫਰੀਦਕੋਟ ਦੇ ਵਿੱਚ ਗੁਰਪ੍ਰੀਤ ਸਿੰਘ ਨੂੰ ਮਰਵਾਤਾ। ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਹਿੰਦੁਸਤਾਨ ਦੀ ਮੋਦੀ ਸਰਕਾਰ ਸਿੱਖਾਂ ਨੂੰ ਮਰਵਾ ਰਹੀ ਹੈ, ਤਾਂ ਮੇਰਾ ਮਤਲਬ ਕਹਿਣ ਦਾ ਹੈ ਕਿ ਇਹ ਸਰਕਾਰ ਇੰਟਰਨੈਸ਼ਨਲ ਕਾਨੂੰਨ ਤੋੜ ਕੇ, ਦੂਜੇ ਮੁਲਕਾਂ ਦੀ ਬਾਦਸ਼ਾਹੀ ਤੋੜ ਕੇ ਇਸ ਨੇ ਸਿੱਖਾਂ ਨੂੰ ਮਰਵਾਇਆ। ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਅਮਰੀਕਾ ਦੇ ਵਿੱਚ ਕੀਤੀ, ਪਰ ਅਮਰੀਕਾ ਦੀ ਇੰਟੈਲੀਜੈਂਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਕਿ ਪੰਨੂ ਨੂੰ ਮਰਵਾ ਦੇਣਾ। ਅਮਰੀਕਨਾਂ ਨੇ ਉਹ ਪਹਿਲਾਂ ਹੀ ਫੜ ਲਿਆ ਜਿਹੜਾ ਕਾਤਲ ਸੀ ਤੇ ਰੌ ਦਾ ਅਫਸਰ ਇੱਕ ਯਾਦਵ ਸੀਗਾ। ਹੈਗੇ ਸਾਰੇ ਉੱਤੋਂ ਦੀ ਉੱਤੋਂ ਹੈ। ਮੋਦੀ ਦੀ ਇਜਾਜ਼ਤ ਤੇ ਜਿਹੜੇ ਵਜ਼ੀਰਾਂ ਦੇ ਨਾਮ ਮੈਂ ਲਏ ਹੈ, ਇਹ ਸਾਰਿਆਂ ਦੀ ਸਾਜ਼ਿਸ਼ ਦੇ ਨਾਲ ਇਹ ਦੁਨੀਆ ਦੇ ਵਿੱਚ ਸਿੱਖਾਂ ਦੇ ਕਤਲ ਕੀਤੇ ਗਏ ਹੈ। ਇਹ ਬਹੁਤ ਗੰਭੀਰ ਸਵਾਲ ਹੈ।
ਹੁਣ ਜੇ ਪਹਿਲਗਾਮ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ, ਸਾਡਾ ਦਿਲ ਵੀ ਰੋਂਦਾ ਕਿ ਬੇਗੁਨਾਹ ਆਦਮੀ ਨਹੀਂ ਮਾਰੇ ਜਾਣੇ ਚਾਹੀਦੇ। ਪਰ ਸਾਧ ਸੰਗਤ ਜੀ, ਅਸੀਂ ਪੁੱਛਦੇ ਹਾਂ ਕਿ ਸੰਨ ਦੋ ਹਜ਼ਾਰ ਦੇ ਵਿੱਚ ਜਦੋਂ ਅਮਰੀਕਾ ਦਾ ਪ੍ਰਧਾਨ ਬਿਲ ਕਲਿੰਟਨ ਆਏ ਸੀਗੇ, ਉਦੋਂ ਹਿੰਦੁਸਤਾਨ ਬੀਜੇਪੀ ਐਲ ਕੇ ਅਡਵਾਨੀ ਵਾਜਪਾਈ ਦੀ ਸਰਕਾਰ ਨੇ ਸੰਨ ਦੋ ਹਜ਼ਾਰ ਦੇ ਵਿੱਚ ਚਿੱਠੀ ਸਿੰਘਪੁਰੇ ਕਸ਼ਮੀਰ ਵਿੱਚ ਤਰਤਾਲੀ ਸਿੱਖ ਬੇਗੁਨਾਹ ਮਰਵਾਤੇ ਸੀਗੇ। ਉਹਦਾ ਜਵਾਬ ਕੀ ਦੇਣਗੇ, ਇਹ ਸਾਨੂੰ ਪਤਾ ਹੋਣਾ ਚਾਹੀਦਾ। ਫਿਰ ਇਹੀ ਲੋਕਾਂ ਨੇ ਅੱਗੇ ਚੱਲਦੇ ਹਾਂ, ਗੁਰੂ ਹਰਰਾਏ ਸਾਹਿਬ ਦਾ ਗੁਰਦੁਆਰਾ ਕਾਬਲ ਅਫਗਾਨਿਸਤਾਨ ਦੇ ਵਿੱਚ ਸੀ, ਉੱਥੇ ਪੱਚੀ ਸਿੱਖਾਂ ਨੂੰ ਕਤਲ ਕਰਵਾਤਾ। ਦੋ ਹਜ਼ਾਰ ਤੇਰਾਂ ਦੇ ਵਿੱਚ ਗੁਜਰਾਤ ਦੇ ਵਿੱਚ ਜਦੋਂ ਨਰਿੰਦਰ ਮੋਦੀ ਚੀਫ ਮਿਨਿਸਟਰ ਸੀਗੇ, ਸੱਠ ਹਜ਼ਾਰ ਜ਼ਿਮੀਂਦਾਰ ਕਾਸ਼ਤਕਾਰ ਇਸ ਦੁਸ਼ਟ ਨੇ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਜ਼ਬਤ ਕਰਕੇ ਉਹਨਾਂ ਨੂੰ ਬੇਘਰ ਬਣਾਤਾ। ਇਹਦਾ ਜਵਾਬ ਕੀ ਹੈ? ਜੇ ਪਹਿਲਗਾਮ ਦਾ ਜਵਾਬ ਲੈਣਾ ਹੈ, ਇਹ ਮੈਨੂੰ ਇਹਦੇ ਜਵਾਬ ਚਾਹੀਦੇ ਹੈ। ਫਿਰ ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ ਸ੍ਰੀਨਗਰ ਦੇ ਵਿੱਚ ਇੱਕ ਬੀਬੀ ਸਾਡੀ ਪ੍ਰਿੰਸੀਪਲ ਸਤਿੰਦਰ ਕੌਰ ਸੀਗੀ, ਉਸ ਨੂੰ I S I S ਨੇ ਮਰਵਾਤਾ। ਅਜੇ ਤੱਕ ਇੰਡੀਆ ਨੇ ਕੋਈ ਪਤਾ ਨਹੀਂ ਲਿਆ। ਫਿਰ ਇਰਾਕ ਦੇ ਵਿੱਚ ਵੀਹ ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਅਠੱਤੀ ਸਿੱਖ I S I S ਤੋਂ ਮਰਵਾਤੇ।
ਉਹਦਾ ਇੰਡੀਆ ਨੇ ਕੋਈ ਪਤਾ ਨਹੀਂ ਲਿਆ, ਨਾ ਸਾਡੇ ਨਾਲ ਅਫਸੋਸ ਕੀਤਾ। ਜਦੋਂ ਇਹ ਅਠੱਤੀ ਸਿੱਖ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਰਵਾਤੇ ਸੀ I S I ਨਾਲ, ਉਸ ਵੇਲੇ ਕੇਰਲਾ ਦੀਆਂ ਨਰਸ ਬੀਬੀਆਂ ਵੀ ਫੜੀਆਂ ਸੀ I S I S ਨੇ, ਪਰ ਕਿਉਂ ਕਰਕੇ ਕੇਰਲਾ ਦੇ ਮੁਸਲਮਾਨ I S I S ਦੇ ਵਿੱਚ ਭਰਤੀ ਸੀਗੇ, ਇਹ ਕੇਰਲਾ ਦੀਆਂ ਨਰਸਾਂ ਛਡਾ ਦਿੱਤੀਆਂ ਗਈਆਂ, ਪਰ ਇਹ ਅਠੱਤੀ ਸਿੱਖ ਮਾਰੇ ਗਏ। ਅਸੀਂ ਬੜੀ ਕੋਸ਼ਿਸ਼ ਕੀਤੀ ਕਿ ਇੰਡੀਆ ਇਹਦੀ ਭਾਲ ਕਰੇ, ਪਰ ਸਾਧ ਸੰਗਤ ਜੀ, ਸਾਨੂੰ ਤਾਂ ਇਹ ਸਮਝਦੇ ਨਹੀਂ ਕੁਛ। ਹੁਣ ਇਹਨਾਂ ਨੂੰ ਮੌਕਾ ਆਇਆ ਹੋਇਆ ਕਿ ਜੇ ਸਿੱਖ ਇਹਨਾਂ ਨੂੰ ਚੁੱਭਦੇ ਹੈ, ਉਧਰ ਹਿੰਦੂ ਦੀ ਫੌਜ ਲੱਗ ਜੇ, ਇੱਧਰ ਮੁਸਲਮਾਨ ਦੀ ਫੌਜ ਲੱਗ ਜੇ, ਇਹ ਸਿੱਖ ਵਿਚਕਾਰ ਆਉਂਦੇ ਹੈ, ਇਹ ਵਿੱਚ ਪੀਸੇ ਜਾਣ। ਸੋ ਮੇਰਾ ਮਤਲਬ ਹੈ ਇਹ ਮੀਟਿੰਗ ਬਹੁਤ ਜ਼ਰੂਰੀ ਹੈ। ਅਸੀਂ ਕਹਿੰਦੇ ਹਾਂ ਕਿ ਅਸੀਂ ਅਮਨ ਚਾਹੁੰਦੇ ਹਾਂ। ਅਮਨ ਕਿਵੇਂ ਪੈਦਾ ਹੁੰਦਾ ਹੈ? ਅਮਨ ਹੁੰਦਾ ਹੈ ਜਦੋਂ ਵਪਾਰ ਸ਼ੁਰੂ ਹੋਵੇ। ਅਸੀਂ ਕਹਿੰਦੇ ਹਾਂ ਹੁਸੈਨੀ ਵਾਲੇ ਨੂੰ ਵਪਾਰ ਦੇ ਲਈ ਖੋਲੋ, ਸਾਡੀਆਂ ਕਣਕਾਂ ਉੱਥੇ ਵਿਕਣ। ਅੱਜ ਦਾ ਰੇਟ ਸਾਡੀ ਕਣਕ ਦਾ ਪੱਚੀ ਸੌ ਰੁਪਈਆ ਕੁਇੰਟਲ ਹੈ। ਪਾਰ ਜੇ ਚਲੇ ਜਾਈਏ ਪਾਕਿਸਤਾਨ ਦੇ ਵਿੱਚ, ਇਹਦਾ ਮੁੱਲ ਛੱਤੀ ਸੌ ਰੁਪਈਆ ਕੁਇੰਟਲ ਹੈ। ਇੱਕ ਹਜ਼ਾਰ ਜਾਂ ਗਿਆਰਾਂ ਸੌ ਰੁਪਏ ਦਾ ਫਰਕ ਹੈ। ਕੀ ਸਾਡੀ ਮਾਲੀ ਹਾਲਤ ਦੇ ਵਿੱਚ ਤਬਦੀਲੀ ਨਾ ਆ ਜੂਗੀ ਜੇ ਸਾਡੀਆਂ ਜਿੰਸਾਂ ਇਸ ਤਰ੍ਹਾਂ ਵਿਕਣ ਲੱਗ ਪੈਣ, ਉੱਤੇ ਰੂਸ ਤੱਕ ਜਾਣ, ਸੈਂਟਰਲ ਏਸ਼ੀਆ ਤੱਕ ਜਾਣ, ਇਰਾਕ ਇਰਾਨ ਤੱਕ ਜਾਣ? ਪਿਛਲੀ ਵਾਰੀ ਝੋਨਾ ਪਹਿਲਾਂ ਪਹਿਲਾਂ ਵਿਕਿਆ ਸਤਾਈ ਸੌ ਰੁਪਇਆ ਕੁਇੰਟਲ ਬਾਸਮਤੀ ਸਾਡੀ, ਤੇ ਜੇ ਪਾਕਿਸਤਾਨ ਦਾ ਮੁਲਕ ਅਗਲਾ ਟੱਪ ਜੋ ਈਰਾਨ, ਉੱਥੇ ਵੀਹ ਹਜ਼ਾਰ ਰੁਪਇਆ ਕੁਇੰਟਲ ਸਾਡੀ ਬਾਸਮਤੀ ਦੀ ਕੀਮਤ ਹੈ।
ਕਿ ਸਾਨੂੰ ਫਿਰ ਘਸਾਰੇ ਜਾਣ ਕੇ ਬਣਾ ਰਹੇ ਆ? ਸਾਡਾ ਕੋਈ ਉੱਥੇ ਹੈ ਨਹੀਂਗਾ ਮਾਈ ਬਾਪ। ਹੁਣ ਜੇ ਜੰਗ ਲਾਉਣਾ ਹੈ, ਮੋਦੀ ਪ੍ਰਾਈਮ ਮਿਨਿਸਟਰ ਹੈ, ਇਹਨੇ ਇੱਕ ਕਮੇਟੀ ਬਣਾਈ ਹੈ ਜਿਹਨੂੰ ਕਹਿੰਦੇ ਆ ਸਿਕਿਉਰਿਟੀ ਕਮੇਟੀ, ਉਹਦੇ ਵਿੱਚ ਕੋਈ ਸਿੱਖ ਮੁਸਲਮਾਨ ਨਹੀਂ ਹੈ। ਇਹਦਾ ਮਤਲਬ ਹੈ ਕਿ ਜਿਹੜਾ ਇੰਡੀਆ ਇੱਕ ਧਰਮ ਨਿਰਪੱਖ ਮੁਲਕ ਹੈ, ਜਿਹਦੇ ਵਿੱਚ ਮੁਸਲਮਾਨ, ਈਸਾਈ, ਸਿੱਖ, ਸ਼ਡਿਊਲ ਕਾਸਟ ਸਾਰੇ ਰਹਿੰਦੇ ਆ, ਕਿ ਸਿਰਫ ਇੱਕ ਫਿਰਕਾ ਹਿੰਦੂਆਂ ਦਾ ਹੀ ਐਡਾ ਵੱਡਾ ਜੰਗ ਲਾ ਦੂਗਾ? ਸਾਡੀ ਰਾਏ ਨਹੀਂ ਲਈ ਜਾਊਗੀ? ਸਿੱਖਾਂ ਦੇ ਪੱਲੇ ਰਹਿ ਕੀ ਗਿਆ? ਐਸਜੀਪੀਸੀ ਸਾਡੀ ਪਾਰਲੀਮੈਂਟ ਹੈ, ਚੌਦਾਂ ਸਾਲਾਂ ਤੋਂ ਸੈਂਟਰ ਮੋਦੀ ਸਰਕਾਰ ਇਹਦੇ ਇਲੈਕਸ਼ਨ ਨਹੀਂ ਕਰਾ ਸਕਦੀ। ਤੁਹਾਨੂੰ ਪਤਾ ਹੈ ਕਿ ਇੱਕ ਵਾਰੀ ਅੰਗਰੇਜ਼ਾਂ ਦਾ ਰਾਜ ਅਮਰੀਕਨਾਂ ਦੇ ਉੱਤੇ ਵੀ ਹੁੰਦਾ ਸੀਗਾ, ਪਰ ਜਦੋਂ ਰਾਜ ਅੰਗਰੇਜ਼ ਅਮਰੀਕਾ ਦੇ ਉੱਤੇ ਇਕੱਠੇ ਹੋ ਗਏ ਸੀ, ਉੱਥੋਂ ਦੇ ਅਮਰੀਕਨ ਇੱਕ ਸ਼ਹਿਰ ਦੇ ਵਿੱਚ ਇਕੱਠੇ ਹੋ ਗਏ। ਉਹ ਸ਼ਹਿਰ ਦਾ ਨਾਂ ਸੀ ਬੋਸਟਨ। ਉੱਥੇ ਉਹਨਾਂ ਨੇ ਇੱਕ ਮੋਰਚਾ ਲਾਇਆ। ਮੋਰਚੇ ਦਾ ਆਵਾਜ਼ ਸੀ ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ, ਕਿ ਜਿੰਨਾ ਚਿਰ ਸਾਡੀ ਨੁਮਾਇੰਦਗੀ ਨਹੀਂ ਹੁੰਦੀ ਗਵਰਨਮੈਂਟ, ਉਨਾ ਚਿਰ ਅਸੀਂ ਤੁਹਾਡਾ ਟੈਕਸ ਨਹੀਂ ਦੇਣਾ। ਫਿਰ ਦੱਸੋ ਸਿੱਖੋ, ਅਸੀਂ ਅਮਰੀਕਨਾਂ ਤੋਂ ਘੱਟ ਹੈ? ਸਾਡੀ ਜਦੋਂ ਐਸਜੀਪੀਸੀ ਚ ਨੁਮਾਇੰਦਗੀ ਨਹੀਂ ਹੈ, ਸਾਡੀ ਜਮਹੂਰੀਅਤ ਮਾਰੀ ਗਈ ਹੈ, ਤੇ ਫਿਰ ਅਸੀਂ ਕਾਹਦੇ ਟੈਕਸ ਦੇਣੇ ਹੈ, ਕਾਹਦੇ ਮਾਮਲੇ ਦੇਣੇ ਹੈ? ਇਹ ਚੀਜ਼ ਦੇ ਉੱਤੇ ਆਪਣੀ ਕੌਮ ਨੂੰ ਸੋਚਣਾ ਪਊਗਾ। ਅਖੀਰ ਦੇ ਵਿੱਚ ਅਮਰੀਕਨਾਂ ਦੀ ਗੱਲ ਮੰਨਣੀ ਪਈ ਅੰਗਰੇਜ਼ਾਂ ਨੂੰ, ਔਰ ਅਮਰੀਕਨਾਂ ਨੂੰ ਅਮਰੀਕਾ ਨੂੰ ਛੱਡ ਕੇ ਜਾਣਾ, ਅਮਰੀਕਨਾਂ ਨੂੰ ਆਜ਼ਾਦੀ ਦੇ ਕੇ ਗਏ। ਸੋ ਮੇਰਾ ਮਤਲਬ ਹੈ ਕਿ ਜੇ ਸਾਡੀ ਨੁਮਾਇੰਦਗੀ ਪਾਰਲੀਮੈਂਟ ਦੇ ਵਿੱਚ, ਐਸਜੀਪੀਸੀ ਦੇ ਵਿੱਚ ਨਹੀਂ ਹੈ, ਤੇ ਫਿਰ ਅਸੀਂ ਟੈਕਸ ਕਾਹਦੇ ਦੇਵਾਂਗੇ? ਨੋ ਟੈਕਸੇਸ਼ਨ ਵਿਦਆਊਟ ਰਿਪਰੈਜ਼ੈਂਟੇਸ਼ਨ ਉਹਨਾਂ ਦਾ ਨਾਰਾ ਸੀ।
ਸੋ ਸਾਡੀ ਪਾਰਟੀ ਅਮਨ ਪਸੰਦ ਤਰੀਕੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਦੀ ਰਹੂਗੀ। ਅੱਜ ਅਸੀਂ ਵਾਘੇ ਜਾਣਾ ਸੀਗਾ, ਪਰ ਉੱਥੇ ਪਾਬੰਦੀ ਲਾਈ ਹੈ। ਪਾਬੰਦੀ ਤਾਂ ਲਾਈ ਹੈ ਕਿਉਂ ਕਰਕੇ ਵਾਘੇ ਜਿਹੜਾ ਅਸੀਂ ਪ੍ਰਦਰਸ਼ਨ ਕੀਤਾ, ਉਹਦੀ ਗੱਲ ਬਹੁਤ ਵੱਧ ਗਈ। ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਸਿੱਖ ਜੰਗ ਨਹੀਂ ਚਾਹੁੰਦੇ, ਅਮਨ ਚਾਹੁੰਦੇ ਆ। ਤੇ ਅਸੀਂ ਬਾਰਡਰ ਖੋਲ੍ਹਣਾ ਚਾਹੁੰਦੇ ਹਾਂ ਕਿ ਜਦੋਂ ਸਾਡਾ ਚਿੱਤ ਚਾਹੇ, ਜਿਵੇਂ ਅਰਦਾਸ ਆਪਾਂ ਕਹਿੰਦੇ ਹਾਂ, ਜਿਹੜੇ ਗੁਰਦੁਆਰੇ ਪਾਕਿਸਤਾਨ ਚ ਰਹਿ ਗਏ ਉਹਨਾਂ ਦੇ ਦਰਸ਼ਨ ਦੀਦਾਰ ਹੋਣ। ਜਿੱਦਣ ਸਾਡਾ ਦਿਲ ਕਰੇ ਅਸੀਂ ਉੱਧਰ ਜਾ ਆਈਏ। ਸਾਡੇ ਟਰੈਕਟਰ ਬਣਦੇ ਆ, ਖੇਤੀਬਾੜੀ ਦੀਆਂ ਮਸ਼ੀਨਾਂ ਬਣਦੀਆਂ, ਉਹ ਅਸੀਂ ਅੱਗੇ ਪਾਕਿਸਤਾਨ ਦੇ ਵਿੱਚ ਕਿਉਂ ਨਹੀਂ ਭੇਜ ਸਕਦੇ? ਦੋ ਪੈਸੇ ਅਸੀਂ ਖੱਟੀਏ, ਸਾਡੇ ਵਿੱਚ ਅਮੀਰੀ ਆਏ। ਜੇ ਜੰਗ ਲਾਉਣਾ ਤੇ ਪਾਕਿਸਤਾਨ ਤਾਂ ਹਿੰਦੁਸਤਾਨ ਸਾਡੇ ਪੰਜਾਬ ਨੂੰ ਅਖਾੜਾ ਨਾ ਬਣਾਏ। ਜੇ ਜੰਗ ਲੱਗਦਾ ਵੀ ਹੈ, ਮੈਂ ਪਾਕਿਸਤਾਨ ਨੂੰ ਕਹਿੰਦਾ ਕਿ ਗੁਜਰਾਤ ਦਾ ਵੀ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਤੇ ਉੱਥੇ ਮੋਟੇ-ਮੋਟੇ ਸੇਠ, ਪੜ੍ਹੇ ਪੜ੍ਹੇ, ਹੀਰੇ ਜਵਾਹਰ, ਕਰੋੜਾਂ ਅਰਬਾਪਤੀ ਉੱਥੇ ਬੈਠੇ ਐ। ਉੱਥੇ ਜੰਗ ਲਾ ਲਓ, ਪੈਸਾ ਲੈ ਲਓ, ਇੱਥੇ ਸਾਡੇ ਭੁੱਖਿਆਂ ਕੋਲੋਂ ਕੀ ਮਿਲੂ ਤੁਹਾਨੂੰ? ਸੋ ਮੇਰਾ ਮਤਲਬ ਹੈ ਕਿ ਨੋ ਵਾਰ। ਹੁਣ ਮੈਂ ਕਹੂੰਗਾ ਅੰਗਰੇਜ਼ੀ ਚ ਸਿੱਖਸ ਵਾਂਟ, ਤੁਸੀਂ ਕਹਿਣਾ no war, no war. Sikhs want
No war, no war.
Sikhs want
No war, no war.
Sikhs want
No war, no war.
Sant Jarnail Singh Bhindranwala ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਖਾਲਿਸਤਾਨ ਖਾਲਿਸਤਾਨ।
ਜਿੰਦਾਬਾਦ। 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 ਜਿੰਦਾਬਾਦ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਵੇਖਣ ਡਏ ਸੀ ਆਪਾਂ ਸਿੱਖ ਵੀਰ ਦੀ, ਜਿਹੜੇ ਕਿ ਪਾਕਿਸਤਾਨ ਦੀ ਤੇ ਇੰਡੀਆ ਦੀਆਂ ਦੇ ਬਾਰੇ ਵਿੱਚ ਬੋਲਣ ਡਏ ਸੀ, ਗੱਲਾਂ ਬਾਤਾਂ ਕਰਨ ਡਏ ਸੀ ਔਰ ਬੜੀਆਂ ਵਧੀਆ ਗੱਲਾਂ ਬਾਤਾਂ ਕਰਨ ਡਏ ਸੀ ਕਿ ਜਿਸਲੇ ਸਿੱਖਾਂ ਦਾ ਕੋਈ ਕਿਸੇ ਮੁਲਕ ਦੇ ਵਿੱਚ ਮਾਰ ਦਿੱਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ, ਉਸ ਲਈ ਕਿਉਂ ਨਹੀਂ ਬੋਲਦੇ ਇਹ ਭਾਰਤੀ ਜਿਹੜੇ ਆ? ਮੋਦੀ ਜਿਹੜਾ ਉਸ ਲਈ ਕਿਉਂ ਨਹੀਂ ਬੋਲਦਾ? ਅਗਰ ਉਹ ਖੁਦ ਦੇ ਉਹ ਮਾਰੇ ਗਏ ਆ ਤੇ ਹੁਣ ਇਹਨਾਂ ਨੇ ਕਿ ਇੱਕ ਜੰਗ ਦਾ ਇਹੋ ਜਿਹੀਆਂ ਇਹੋ ਜਿਹਾ ਇਸ਼ੂ ਚੁੱਕਿਆ ਵਾ। ਔਰ ਮੈਂ ਕਹਿੰਦੀ ਹਾਂ, ਮੈਂ ਇਹਨਾਂ ਦੀ ਗੱਲ ਤੋਂ ਬਿਲਕੁਲ ਐਗਰੀ ਕਰਦੀ ਹਾਂ ਕਿ ਜੇ ਅਗਰ ਅਸੀਂ ਆਪਣੇ ਵਾਸਤੇ ਬੋਲ ਸਕਦੇ ਹਾਂ, ਫਿਰ ਦੂਸਰਿਆਂ ਵਾਸਤੇ ਕਿਉਂ ਨਹੀਂ ਅਸੀਂ ਬੋਲ ਸਕਦੇ? ਇਹਨਾਂ ਵਾਸਤੇ, ਅਸੀਂ ਸਿੱਖ ਵੀਰਾਂ ਵਾਸਤੇ ਕਿਉਂ ਨਹੀਂ ਬੋਲ ਸਕਦੇ? ਔਰ ਉਹ ਬਿਲਕੁਲ ਸਹੀ ਕਹਿੰਦੇ ਆ ਕਿ ਅਸ ਅਗਰ ਜੰਗ ਲੱਗਦੀ ਹੈ ਤੇ ਲੱਗਦੀ ਪਾਕਿਸਤਾਨ ਦੀ ਤੇ ਇੰਡੀਆ ਦੀ ਹੈ, ਲੇਕਿਨ ਅਸੀਂ ਵਿੱਚ ਪਿਸਾਂਗੇ, ਕਿਉਂਕਿ ਇਹ ਇਹਨਾਂ ਦਾ ਤਾਂ ਕਿਸੇ ਦੇ ਨਾਲ ਝਗੜਾ ਨਹੀਂ ਹੈ, ਲੇਕਿਨ ਇਹ ਵਿੱਚ ਪਿਸਣਗੇ। ਮੈਂ ਕਿੰਨੀ ਬੜੀਆਂ ਵਧੀਆ, ਬੜੀਆਂ ਦਿਲ ਦੀਆਂ ਗੱਲਾਂ ਕਰਨ ਡਏ ਸੀ ਔਰ ਮੈਂ ਇਹਨਾਂ ਦੀ ਗੱਲ ਤੋਂ ਇਸ ਤੋਂ ਇਹਨਾਂ ਦੇ ਨਾਲ ਹੈ ਕਿ ਇਹ ਕਹਿੰਦੇ ਸੀ ਕਿ ਜੰਗ ਦੇ ਵਿੱਚ ਕੀ ਹੈ? ਕੁਛ ਵੀ ਨਹੀਂ ਹੈ। ਜੰਗ ਦੇ ਵਿੱਚ ਕੀ ਹੈ? ਜਿਹੜੇ ਗਰੀਬ ਤਬਕਾ ਵਾ ਉਹ ਮਾਰਿਆ ਜਾਏਗਾ, ਬੇਘਰ ਹੋ ਜਾਏਗਾ। ਜਿਨ੍ਹਾਂ ਨੇ ਹੁਕਮਰਾਨਾਂ ਨੇ ਲਾਉਣੀ ਹੈ ਜੰਗ, ਜਿਨ੍ਹਾਂ ਨੇ ਸਾਰਾ ਕੁਛ ਕਰਨਾ ਵਾ, ਉਹਨਾਂ ਨੇ ਕੁਛ ਵੀ ਨਹੀਂ ਉਹਨਾਂ ਦਾ ਜਾਣਾ। ਉਹਨਾਂ ਨੇ ਆਪਣੇ ਮਹੱਲਾਂ ਦੇ ਵਿੱਚ ਸਾਰਾ ਕੁਛ ਉਹਨਾਂ ਦਾ ਉਂਝ ਹੀ ਰਹਿਣਾ ਵਾ। ਮਾਰੇ ਤੇ ਗਰੀਬ ਫੌਜ ਨੇ ਔਰ ਲੋਕਾਂ ਨੇ ਮਾਰੇ ਜਾਣਾ ਵਾ ਔਰ ਜੰਗ ਦੇ ਵਿੱਚ ਕੁਛ ਵੀ ਨਹੀਂ ਰੱਖਿਆ। ਉਹ ਕਹਿੰਦੇ ਕਿ ਬਾਰਡਰ ਖੋਲ੍ਹਣੇ ਚਾਹੀਦੇ ਆ। ਅਗਰ ਬਾਰਡਰ ਖੋਲ੍ਹਾਂਗੇ, ਦਿਲ ਖੋਲ੍ਹਾਂਗੇ ਇੱਕ ਦੂਸਰੇ ਵਾਸਤੇ, ਤੇ ਉਹ ਸਭ ਤੋਂ ਬੈਸਟ ਹੈ, ਕਿਉਂਕਿ ਉਹਨਾਂ ਉਹ ਆਉਣ, ਉਹਨਾਂ ਦੇ ਇੱਥੇ ਇਬਾਦਤ ਗਾਹਾਂ ਵਾ, ਸਾਡੇ ਗੁਰਦੁਆਰੇ ਨੇ ਪਾਕਿਸਤਾਨ ਦੇ ਵਿੱਚ, ਉੱਥੇ ਆਉਣ ਜਾਣ ਔਰ ਇੱਕ ਦੂਸਰੇ ਦੇ ਨਾਲ ਤਜਾਰਤ ਕਰਨ ਔਰ ਇੱਕ ਦੂਸਰੇ ਦਾ ਰੋਜ਼ਗਾਰ ਵਧੇ, ਅਮੀਰੀ ਆਵੇ, ਜਿਹੜੀ ਗਰੀਬੀ ਹੈ ਉਹ ਖਤਮ ਹੋਵੇ। ਮੈਂ ਕਹਿੰਦੀ ਹਾਂ ਕਿ ਇਹ ਵੀਰ ਜਿਹੜਾ ਨਾ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ ਔਰ ਮੈਂ ਬਿਲਕੁਲ ਇਹਨਾਂ ਦੇ ਨਾਲ ਐਗਰੀ ਹਾਂ। ਇਹੀ ਹੋਣਾ ਚਾਹੀਦਾ ਵਾ। ਜਿਹੜੀ ਜੰਗ, ਇਹਦੇ ਵਿੱਚ ਕੁਛ ਵੀ ਨਹੀਂ ਰੱਖਿਆ, ਕਿਉਂਕਿ ਜੰਗ ਜਿਹੜੀ ਹੈ ਨਾ ਨਸਲਾਂ ਬਰਬਾਦ ਕਰ ਦਿੰਦੀ ਹੈ, ਖਤਮ ਕਰ ਦਿੰਦੀ, ਸਭ ਕੁਛ ਖਤਮ ਹੋ ਜਾਂਦਾ ਵਾ। ਔਰ ਮੈਨੂੰ ਤਾਂ ਇਹਨਾਂ ਦੀਆਂ ਗੱਲਾਂ ਜਿਹੜੀਆਂ ਨਾ ਬੜੀਆਂ ਵਧੀਆ ਲੱਗਣ ਦੀਆਂ ਸੀ, ਬੜੀਆਂ ਵਧੀਆ ਗੱਲਾਂ ਕਰਨ ਡਏ ਸੀ। ਔਰ ਤੁਹਾਨੂੰ ਕਿਹੋ ਜਿਹੀ ਵੀਡੀਓ ਲੱਗੀ, ਆਪ ਤੁਸੀਂ ਕਮੈਂਟ ਕਰਕੇ ਨਾ, ਇੱਕ ਕਮੈਂਟ ਕਰਕੇ ਲਾਜ਼ਮੀ ਆਪਣੀ ਰਾਏ ਦੇਣੀ ਹੈ। ਵੀਡੀਓ ਵੇਖ ਕੇ ਗੁਜ਼ਰ ਨਹੀਂ ਅੱਗੇ ਜਾਣਾ ਔਰ ਕਮੈਂਟ ਕਰਕੇ ਨਾ ਇੱਕ ਰਾਏ ਜ਼ਰੂਰ ਦੇਣੀ ਹੈ ਕਿ ਇਹ ਵਾਕਿਆ ਹੀ ਸਹੀ ਕਹਿੰਦੇ ਸੀ, ਤੁਸੀਂ ਇਹਨਾਂ ਦੇ ਨਾਲ ਐਗਰੀ ਜੇ ਕਿ ਨਹੀਂ। ਬਾਕੀ ਇਹਨਾਂ ਦੀਆਂ ਗੱਲਾਂ ਬੜੀਆਂ ਵਧੀਆ ਸੀ। ਬਾਕੀ ਮੇਰੀ ਵੀਡੀਓ ਨੂੰ ਜਿਹੜੀ ਆ ਅੱਗੇ ਸ਼ੇਅਰ ਵੀ ਜ਼ਿਆਦਾ ਤੋਂ ਜ਼ਿਆਦਾ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ।